ਮੋਗਾ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ, ਜਦੋਂ ਮੋਗਾ ਦੀ ਸੀਆਈਏ ਟੀਮ ਦੇ ਵੱਲੋਂ ਸਮਾਜ ਦੇ ਮਾੜੇ ਅਨਸਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਅਧੀਨ ਇੰਸਪੈਕਟਰ ਕਿੱਕਰ ਸਿੰਘ, ਇੰਚਾਰਜ ਸੀਆਈਏ ਸਟਾਫ ਮੋਗਾ ਨੂੰ ਜਦ ਮੁੱਖ ਖਬਰੀ ਦੇ ਆਧਾਰ ਤੇ ਸਾਥੀ ਕਰਮਚਾਰੀਆਂ ਦੀ ਮਦਦ ਦੇ ਨਾਲ ਗੈਂਗਸਟਰ ਸੁਖਪ੍ਰੀਤ ਸਿੰਘ ਬੁੱਢਾ ਦੇ ਦੋ ਸਾਥੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਮੌਕੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਮੋਗਾ ਦੇ ਐਸਐਸਪੀ ਗੁਲਨੀਤ ਸਿੰਘ ਖੁਰਾਣਾ ਨੇ ਦੱਸਿਆ ਕਿ ਸੀਆਈਏ ਸਟਾਫ ਨੂੰ ਇਤਲਾਹ ਮਿਲੀ ਸੀ ਕਿ ਸੁਖਪ੍ਰੀਤ ਸਿੰਘ ਬੁੱਢਾ ਗੈਂਗਸਟਰ ਅਤੇ Kirpal Singh ਉਰਫ ਪਾਲਾ ਦੇ ਦੋ ਸਾਥੀ ਮੋਗਾ ਵਿੱਚ ਹਨ, ਜਿਸ ਤੋਂ ਬਾਅਦ ਨੇੜੇ Shining Star School link road Ludhunke ਤੋਂ ਦੁਸਾਂਝ ਤੇ ਨਾਕੇਬੰਦੀ ਕਰਕੇ ਗੈਂਗਸਟਰ ਸੁਖਪ੍ਰੀਤ ਸਿੰਘ ਉਰਫ ਬੁੱਢਾ ਅਤੇ Kirpal Singh ਉਰਫ Kirpala ਦੇ ਨਾਲ ਸੰਬੰਧਿਤ ਦੋ ਵਿਅਕਤੀ ਸੁਖਵਿੰਦਰ ਸਿੰਘ ਉਰਫ ਹੈਪੀ ਪੁੱਤਰ ਜਸਮੇਲ ਸਿੰਘ ਵਾਸੀ ਪਿੰਡਰ ਖੁਰਦ ਜ਼ਿਲ੍ਹਾ ਮੋਗਾ ਅਤੇ ਦੀਪਕ ਪੁੱਤਰ ਬੂਟਾ ਵਾਸੀ ਪਿੰਡ ਬੁੱਢਣਵਾਲ ਜ਼ਿਲ੍ਹਾ ਜਲੰਧਰ ਨੂੰ ਸਮੇਤ ਸਕੋਰਪੀਓ ਗੱਡੀ ਰੰਗ ਚਿੱਟਾ ਦੇ ਕਾਬੂ ਕਰਕੇ ਦੋਸ਼ੀ ਸੁਖਵਿੰਦਰ ਸਿੰਘ ਉਰਫ ਹੈਪੀ ਦੇ ਕੋਲੋਂ ਦੋ ਪਿਸਤਲ ਦੇਸੀ 32 ਬੋਰ ਸਮੇਤ ਚਾਰ ਰੌਂਦ ਜਿੰਦਾ 32 ਬੋਰ ਅਤੇ ਦੇਸੀ ਦੀਪਕ ਪਾਸੋਂ ਇੱਕ ਪਿਸਟਲ ਅਤੇ 32 ਬੋਰ ਸਮੇਤ ਦੋ ਰੌਂਦ ਜਿੰਦਾ ਬਰਾਮਦ ਕੀਤੇ ਨੇ ਤੇ ਉਕਤ ਦੋਸ਼ੀਆਂ ਦੇ ਖਿਲਾਫ ਮੁਕੱਦਮਾ 25 678 ਅਤੇ 54 59 ਏ ਐਕਟ ਦੇ ਆਧਾਰ ਤੇ ਦਰਜ ਕੀਤਾ ਗਿਆ।
ਕੱਲ ਸ਼ਾਮ ਮੋਗਾ ਪੁਲਿਸ ਨੂੰ ਕਾਫੀ ਵੱਡੀ ਸਫਲਤਾ ਹਾਸਿਲ ਹੋਈ ਹੈ, ਜਦੋਂ ਆਪਾਂ ਬੁੱਢਾ ਗਰੁੱਪ ਦੇ Kirpal Singh ਪਾਲਾ ਦੇ ਨਾਲ ਐਸੋਸੀਏਟਿਡ ਦੋ ਬੰਦੇ ਫੜੇ ਹੈਗੇ ਨੇ। ਇਹ ਸੁਖਵਿੰਦਰ ਸਿੰਘ ਹੈਪੀ ਔਰ ਦੀਪਕ ਜਿਹੜਾ ਹੈਗਾ, ਇਹ ਦੋ ਹੈਗੇ ਨੇ ਬੰਦੇ। ਦੀਪਕ ਰਹਿਣ ਵਾਲਾ ਹੈਗਾ ਸ਼ਾਹਕੋਟ ਦਾ ਤੇ ਸੁਖਵਿੰਦਰ ਹੈਪੀ ਇਹ ਪਿੰਡਰ ਖੁਰਦ ਦਾ ਰਹਿਣ ਵਾਲਾ। ਇਹਨਾਂ ਦੇ ਕੋਲੋਂ ਟੋਟਲ ਤਿੰਨ ਵੈਪਨ ਜਿਹੜੇ ਹੈਗੇ ਨੇ ਰਿਕਵਰ ਹੋਏ ਨੇ 32 ਬੋਰ ਦੇ ਔਰ 6 ਰਾਉਂਡ ਜਿਹੜੇ ਜਿੰਦਾ ਉਹਨਾਂ ਦੇ ਕੋਲੋਂ ਰਿਕਵਰ ਹੋਏ ਨੇ ਤੇ ਗੱਡੀ ਜਿਹੜੀ ਸਕਾਰਪੀਓ ਇਹਨਾਂ ਦੀ ਹੈਗੀ, ਉਹ ਆਪਾਂ ਰਿਕਵਰ ਕੀਤੀ ਹੈਗੀ ਹੈ। ਔਰ ਇਹਨਾਂ ਦੇ ਉੱਤੇ ਪਹਿਲਾਂ ਵੀ ਪਰਚੇ ਦਰਜ ਹੈਗੇ ਨੇ 307 ਦੇ, 452 ਦੇ, ਇੱਕ ਪਰਚਾ ਇਹਨਾਂ ਤੇ ਐਨਡੀਪੀਐਸ ਦਾ ਵੀ ਹੈਗਾ। ਔਰ ਇਸ ਤੋਂ ਇਲਾਵਾ ਇਹਨਾਂ ਦੀ ਪੁੱਛਗਿੱਛ ਆਪਾਂ ਜਦੋਂ ਕੀਤੀ ਗਈ ਹੈ, ਆਪਾਂ ਨੂੰ ਪਤਾ ਲੱਗਿਆ ਹੈਗਾ ਕਿ ਇਹ ਵੈਪਨ ਜਿਹੜੇ ਹੈਗੇ, ਇਹ ਮੁਜ਼ੱਫਰਨਗਰ ਯੂਪੀ ਤੋਂ ਲੈ ਕੇ ਆਏ ਸੀਗੇ। ਇਹਨਾਂ ਦੇ ਉੱਥੇ ਇੱਕ ਬੰਦਾ ਹੈਗਾ ਸੁੰਦਰ ਕਰਕੇ, ਉਹਦੀ ਆਪਾਂ ਫਰਦਰ ਇੰਟਰੋਗੇਸ਼ਨ ਕਰਕੇ ਉਹਦੀ ਟੋਟਲ ਡਿਟੇਲ ਕੱਢ ਰਹੇ ਹੈਗੇ ਆ ਔਰ ਅੱਗੇ ਕਿਹੜੇ ਬੰਦੇ ਇਨਵੋਲਵਡ ਹੈਗੇ, ਉਹ ਵੀ ਆਪਾਂ ਇਹਦੇ 'ਚ ਪਤਾ ਕਰ ਰਹੇ ਹੈਗੇ ਆ। ਇਹ 'ਚ ਮੈਂ ਕਹਿਣਾ ਚਾਹੂੰਗਾ ਕਿ ਇਹ ਬੰਦੇ ਜਿਹੜੇ ਹੈਗੇ ਨੇ, ਇਹਨਾਂ ਨੇ ਪਹਿਲਾਂ ਵੀ ਗੈਂਗਸਟਰਾਂ ਨੂੰ ਠਹਿਰ ਦਿੱਤੀ ਹੋਈ ਹੈ। ਜਿਹੜੇ ਬੰਦੇ ਪਹਿਲਾਂ ਫੜੇ ਗਏ ਸੀਗੇ, ਇੱਕ ਅੰਮ੍ਰਿਤਪਾਲ ਭਿੰਡਰ ਹੈਗਾ, ਹਰਮਨਜੀਤ ਸਿੰਘ ਭਾਊ ਹੈਗਾ ਤੇ ਅਜੇ ਕੁਮਾਰ ਮਨੀ। ਇਹ ਪਹਿਲਾਂ ਇਹਦੇ ਕੋਲ ਆ ਕੇ ਠਹਿਰੇ ਸੀਗੇ ਔਰ ਜਿਨ੍ਹਾਂ ਉੱਤੇ ਕਾਫੀ ਪਰਚੇ, ਮਤਲਬ ਅੰਮ੍ਰਿਤਪਾਲ ਦੇ ਉੱਤੇ 11 ਪਰਚੇ ਦਰਜ ਹੈਗੇ ਨੇ ਔਰ ਹਰਮਨਜੀਤ ਦੇ ਉੱਤੇ 10 ਪਰਚੇ ਦਰਜ ਹੈਗੇ ਨੇ ਔਰ ਅਜੇ ਕੁਮਾਰ ਜਿਹੜੇ ਜਿੱਤੇ 10 ਪਰਚੇ ਦਰਜ ਹੈਗੇ ਨੇ ਔਰ ਇਹ ਇਸ ਵੇਲੇ ਜੇਲ੍ਹ ਵਿੱਚ ਬੰਦ ਨੇ। ਇਹ ਪਹਿਲਾਂ ਇਹਦੇ ਕੋਲ ਆ ਕੇ ਠਹਿਰੇ ਸੀਗੇ। ਇਹਨਾਂ ਨੇ ਮਨਪ੍ਰੀਤ ਮਨੀ ਕਰਕੇ ਕੋਈ ਬੰਦਾ ਸੀਗਾ ਜਿਹਨੂੰ ਟਾਰਗੇਟ ਕਰਨਾ ਸੀਗਾ, ਇਹਨਾਂ ਦੇ ਪਿੰਡ ਦਾ ਰਹਿਣ ਵਾਲਾ, ਪੁਰਾਣੀ ਕੋਈ ਇਹਨਾਂ ਦੀ ਰੰਜਿਸ਼ ਹੈਗੀ ਉਹਦੇ ਕਰਕੇ। ਔਰ ਹੁਣ ਇਹਨਾਂ ਨੇ ਜਿਹੜੇ ਅਸਲੇ ਲਿਆਂਦੇ ਸੀਗੇ, ਉਹ ਅੱਗੇ ਕਿੱਥੇ ਦੇਣੇ ਸੀਗੇ, ਇਹਨਾਂ ਨੇ ਕੋਈ ਵਾਰਦਾਤ ਕਰਨੀ ਸੀਗੀ, ਉਹਦੇ ਬਾਰੇ ਆਪਾਂ ਇਨਵੈਸਟੀਗੇਸ਼ਨ ਕਰ ਰਹੇ ਹੈਗੇ ਹਾਂ ਔਰ ਜੋ ਵੀ ਗੱਲ ਇਹਦੇ ਵਿੱਚ ਆਏਗੀ ਸਾਹਮਣੇ, ਉਹ ਆਪਾਂ ਤੁਹਾਡੇ ਨਾਲ ਬਾਅਦ ਵਿੱਚ ਸਾਂਝੀ ਕਰਾਂਗੇ।
ਸਰ, ਜਿਵੇਂ ਤੁਸੀਂ ਕਿਹਾ ਸੀ ਵੀ ਕੋਈ ਸ਼ਖਸੀਅਤ ਹੈ ਸਰ ਉਹ ਬੰਦਾ ਦੀ?
ਨਹੀਂ, ਇਹ ਇਹਨਾਂ ਦੇ ਆਪਸ ਵਿੱਚ ਰੰਜਿਸ਼ ਹੈਗੀ ਹੈ ਔਰ ਇਹ ਅੰਮ੍ਰਿਤਪਾਲ ਭਿੰਡਰ ਹੁਣੀ ਜਿਹੜੇ ਪਹਿਲਾਂ ਫੜੇ ਸੀਗੇ, ਉਹਨਾਂ ਨੇ ਟਾਰਗੇਟ ਕਰਨਾ ਸੀਗਾ। ਹੁਣ ਇਹਨਾਂ ਦਾ ਕੀ ਮੰਤਵ ਸੀਗਾ ਇਹ ਤਿੰਨ ਵੈਪਨ ਆਪਣੇ ਕੋਲ ਲਿਆਉਣ ਦਾ, ਉਹਦੀ ਇਨਵੈਸਟੀਗੇਸ਼ਨ ਅਜੇ ਆਪਾਂ ਕਰ ਰਹੇ ਹੈਗੇ।
ਇਹ ਮਨਪ੍ਰੀਤ ਕਿੱਥੋਂ ਦਾ ਜੀ?
ਸਰ, ਜਿਹੜਾ
ਮਨਪ੍ਰੀਤ ਪਿੰਡਰ ਤੋਂ।
ਭਿੰਡਰ ਖੁਰਦ ਦਾ ਹੀ ਰਹਿਣ ਵਾਲਾ ਹੈ। ਹਾਂਜੀ।
ਸਿੱਧੂ ਮੂਸੇਵਾਲਾ ਕੇਸ ਹੈ, ਇਹਨਾਂ ਦਾ ਕੋਈ ਉਹਨਾਂ ਨਾਲ ਲਿੰਕ ਹੈ ਜੀ?
ਨਹੀਂ, ਉਹਦੇ ਨਾਲ ਇਹ ਰਿਲੇਟਡ ਨਹੀਂ ਹੈਗੇ। ਇਹ ਬੰਦੇ ਜਿਹੜੇ ਹੈਗੇ ਨੇ ਸੁਖਪ੍ਰੀਤ ਬੁੱਢੇ ਗਰੁੱਪ ਦੇ Kirpal Singh ਪਾਲੇ ਦੇ ਐਸੋਸੀਏਟ ਹੈਗੇ ਨੇ ਔਰ ਹਜੇ ਤੱਕ ਜਿੰਨਾ ਕੁ ਆਪਣੇ ਸਿੱਧੂ ਮੂਸੇਵਾਲਾ ਦੀ ਇਨਵੈਸਟੀਗੇਸ਼ਨ ਵਿੱਚ ਸਾਹਮਣੇ ਆਇਆ, ਉਹ ਗੋਲਡੀ ਬਰਾੜ ਤੇ ਲਾਰੈਂਸ ਬਿਸ਼ਨੋਈ ਗਰੁੱਪ ਦਾ ਕੰਮ ਕੀਤਾ ਹੋਇਆ ਹੈ। They are anti groups.
ਕਿਸੇ ਤਰੀਕੇ ਨਾਲ ਕੋਈ ਇਹਨਾਂ ਲਿੰਕ ਜੀ ਉਹਨਾਂ ਨਾਲ?
ਹਜੇ ਤੱਕ ਕੋਈ ਲਿੰਕ ਇਹਦੇ ਸਾਹਮਣੇ ਨਹੀਂ ਆਇਆ, ਬਾਕੀ ਫਰਦਰ ਇਨਵੈਸਟੀਗੇਸ਼ਨ ਕਰ ਰਹੇ
ਸਰ, ਉਹਦੇ ਵਿੱਚ ਇੱਕ ਆਈ ਹੈ, ਅੱਜ ਹੀ ਮੈਂ ਸੁਣ ਰਿਹਾ ਸੀਗਾ ਵੀ ਜਿਹੜੀ AK-47 ਦੇ ਉੱਥੋਂ ਖੋਖਾ ਮਿਲਿਆ, ਉਹ ਮੋਗੇ ਤੋਂ ਇੱਕ ਸਾਲ ਪਹਿਲਾਂ ਲੁੱਟੀ ਹੋਈ AK-47 ਹੈ ਜਿੰਦਾ ਉਹ ਚੱਲੇ।
ਹਾਂ।
ਉਹਦੀ ਉਹ ਕਹਿੰਦੇ ਇਨਵੈਸਟੀਗੇਸ਼ਨ ਕਰ ਰਹੇ ਆ, ਇੱਕ ਸਾਲ ਪਹਿਲਾਂ ਮੋਗਾ ਜ਼ਿਲ੍ਹੇ ਵਿੱਚੋਂ ਖੋਹੀ ਹੈ।
ਅੱਛਾ ਜੀ, ਇਹਦੇ ਬਾਰੇ ਸਾਨੂੰ ਹਜੇ ਨੋਟਿਸ ਵਿੱਚ ਨਹੀਂ ਹੈਗਾ। ਅਗਰ ਜੇ ਕੋਈ ਗੱਲ ਇਹੋ ਜਿਹੀ ਆਏਗੀ ਤਾਂ ਆਪਾਂ ਉਹਨੂੰ ਜ਼ਰੂਰ ਦੇਖਾਂਗੇ।
ਸਰ, ਕਿੱਥੋਂ ਫੜੇ ਗਏ ਆ ਤੇ ਕੀ ਕਾਰਵਾਈ ਕੀਤੀ ਉਹਦੇ?
ਇਹ ਆਪਣੇ ਮਹਿਣਾ ਥਾਣੇ ਦਾ ਏਰੀਆ ਲੱਗ ਜਾਂਦਾ ਹੈਗਾ, ਸਿਟੀ ਦਾ ਏਰੀਆ ਲੱਗ ਜਾਂਦਾ ਹੈਗਾ ਲੰਡੇਕੇ ਤੋਂ। ਉੱਥੋਂ ਇੱਕ ਇਨਫੋਰਮੇਸ਼ਨ ਦੇ ਬੇਸ ਤੇ ਆਪਾਂ ਨਾਕਾ ਲਗਾਇਆ ਸੀਗਾ, ਉੱਥੋਂ ਇਹਨਾਂ ਨੂੰ ਫੜਿਆ ਗਿਆ ਤੇ ਰਿਕਵਰੀ ਹੋਈ।
ਸਰ ਜੀ, ਸਕਾਰਪੀਓ ਗੱਡੀ ਫੜੀ ਗਈ ਇਹਨਾਂ ਦੀ ਜਾਂ ਕਿਸੇ ਹੋਰ ਦੀ ਨੰਬਰ ਪਲੇਟ ਲਗਾ ਕੇ ਚੱਲ ਰਹੀ ਸੀ?
ਉਹਦੀ ਇਨਵੈਸਟੀਗੇਸ਼ਨ ਆਪਾਂ ਹਜੇ ਕਰ ਰਹੇ ਹੈਗੇ ਆ। ਹਜੇ ਤੱਕ ਜਿੰਨਾ ਸਾਨੂੰ ਲੱਗਦਾ ਹੈ ਜੈਨੂਇਨ ਗੱਡੀ ਲੱਗਦੀ ਹੈਗੀ।
ਸਾਰੇ ਮੋਗਾ ਸ਼ਹਿਰ 'ਚ ਆ ਰਹੇ ਸੀ ਜਾਂ ਵਾਪਸ ਜਾ ਰਹੇ ਸੀ?
ਦੱਸੋ ਜੀ।
ਹਾਂਜੀ।
ਮੋਗੇ ਸ਼ਹਿਰ ਨੂੰ ਆ ਰਹੇ ਸੀਗੇ, ਬਾਹਰੋਂ ਆ ਰਹੇ ਸੀਗੇ।
ਸਰ, ਉਹਨਾਂ ਤੋਂ ਕੀ ਕੀ ਬਰਾਮਦ ਹੋਇਆ ਜੀ?
ਹਾਂਜੀ, ਇਹਨਾਂ ਦੇ ਕੋਲੋਂ ਤਿੰਨ ਵੈਪਨ ਰਿਕਵਰ ਹੋਏ ਹੈਗੇ ਨੇ 32 ਬੋਰ ਦੇ ਔਰ 6 ਜਿੰਦਾ ਰਾਉਂਡ ਹੋਏ ਹੈਗੇ ਨੇ ਰਿਕਵਰ ਤੇ ਗੱਡੀ ਰਿਕਵਰ ਹੋਈ ਇਹਨਾਂ ਦੀ।
ਕੀ ਕੀ ਬਰਾਮਦ ਹੋਇਆ ਉਹਨਾਂ ਤੋਂ? ਸਰ, ਫਰਦਰ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹਨਾਂ ਤੇ ਪਰਚਾ ਆਪਾਂ ਦਰਜ ਕਰ ਲਿਆ ਹੈਗਾ 113 ਨੰਬਰ FIR city Moga ਵਿੱਚ 25 6 7 8 54 59 ਦੇ ਤਹਿਤ ਔਰ ਇਹਨਾਂ ਨੂੰ ਹੁਣ ਕੋਰਟ ਵਿੱਚ ਪੇਸ਼ ਕਰਾ ਕੇ ਇਹਨਾਂ ਦਾ ਰਿਮਾਂਡ ਲਵਾਂਗੇ ਔਰ ਉਹਦੇ ਬੇਸ ਤੇ ਜੋ ਵੀ ਅੱਗੇ ਪੁੱਛਗਿੱਛ ਆਏਗੀ, ਉਹ 'ਤੇ ਕਾਰਵਾਈ ਕਰਾਂਗੇ।